ਜਿੱਦਣ ਠੇਕੇ ਦੇ ਪੈਸੇ ਲੈਣੇ ਸੀ, ਤੈਨੂੰ ਉਹ ਕੰਮ ਭੁੱਲ ਗਿਆ ਵਾ? ਤਰਲੇ ਮਰਵਾਏ ਸੀ ਨਾ ਤੇਰੇ, ਉਹ ਤੇ ਮੇਰੇ ਕੋਲ ਹੈਗੇ ਸੀ ਤੇ ਮੈਂ ਕੱਢ ਕੇ ਤੈਨੂੰ ਫੜਾਤੇ। ਮੇਰੇ ਕੋਲ ਵੀ ਨਾ ਹੁੰਦੇ ਤੇ ਫੇਰ ਕੀ ਕਰਦਾ ਤੂੰ?
ਉਹ ਚਲੋ ਫਿਰ ਕਿਸੇ ਕੋਲ ਫੜਦਾ, ਕੁਛ ਤੇ ਕਰਨਾ ਹੀ ਸੀਗਾ।
ਆਹੋ, ਕਿਸੇ ਕੋ ਫੜ ਕੇ ਨਾ ਤੁਹਾਡਾ ਨਵਾਂ ਤਾਜ਼ਾ ਪਿੰਡ ਵਿੱਚ ਕਢਾਓ।
ਤਾਂ ਮੈਂ ਵੀ ਆਪਣਾ ਸੀਵੀ ਦੇ ਆਇਆ ਵਾਂ।
ਅੱਛਾ।
ਤੇ ਉਹ ਕਹਿਣ ਡੇ ਸੀ ਮਹੀਨੇ ਕੁ ਤੱਕ ਤੈਨੂੰ ਸੱਦਾਂਗੇ। ਹੋ ਸਕਦਾ ਮੇਰੀ ਵੀ ਉੱਥੇ ਗੱਲ ਬਣ ਜੇ।
ਠੀਕ ਆ। ਉਹ ਚੱਲ ਇਹ ਆ ਵੀ ਵਧੀਆ ਵਾ।
ਆਹੋ।
ਇਕੱਠੇ ਜਾਓਗੇ, ਇਕੱਠੇ ਆਓਗੇ।
ਹੁਣ ਦੀਦੀ ਮੈਂ ਨਾ ਕੱਲੀ ਨੇ ਚੱਲ ਜਿਆ ਕਰਨਾ ਆ, ਤੇ ਜੇ ਬਾਅਦ ਵਿੱਚ ਇਹਨਾਂ ਦੀ ਲੋੜ ਪਊਗੀ ਤੇ ਫਿਰ ਅਸੀਂ ਦੋਵੇਂ ਇਕੱਠੇ ਚੱਲ ਜਿਆ ਕਰਾਂਗੇ।
ਨਹੀਂ ਨਹੀਂ ਰੁਪਿੰਦਰ, ਇਹ ਤੇ ਬੜੀ ਵਧੀਆ ਗੱਲ ਆ। ਇੱਕ ਤੇ ਧਿਆਨ ਦੂਜੇ ਪਾਸੇ ਲੱਗ ਜਾਂਦਾ ਆ, ਨਾਲੇ ਘਰ ਦੇ ਵਿੱਚ ਜਿੱਦਾਂ ਦਾ ਮਾਹੌਲ ਹੋਇਆ ਵਾ ਨਾ ਕੁਝ ਕੁ ਦਿਨ ਪਹਿਲਾਂ, ਇਹ ਆ ਵੀ ਹੌਲੀ ਹੌਲੀ ਬਾਹਰ ਅੰਦਰ ਜਾਓਗੇ ਨਾ ਤੇ ਫੇਰ ਹੀ ਭੁੱਲਣਾ ਆ।
ਦੀਦੀ।
ਪੁੱਤ, ਕਿੰਨੇ ਚਿਰ ਪਿੱਛੋਂ ਤੇਰੀ ਆਵਾਜ਼ ਸੁਣੀ ਹੈ। ਹੈਂ, ਤੇ ਮੇਰਾ ਬੜਾ ਹੀ ਦਿਲ ਕਰਨ ਡਿਆ ਸੀ
ਕੀ ਕਰਨਾ ਫਿਰ ਮੰਮੀ ਜੀ?
ਮੈਂ ਫੋਨ ਕਰਾਂ।
ਕੁਝ ਗਲਤੀਆਂ ਹੀ ਏਦਾਂ ਦੀਆਂ ਕਰ ਬੈਠੇ ਸੀ ਤੇ ਕੀ ਕਰਨਾ ਸੀ ਫਿਰ।
ਕਿਉਂ, ਫੋਨ ਆਇਆ ਕਿਸੇ ਦਾ?
ਮੰਮੀ ਦਾ ਫੋਨ ਆਉਣ ਡਿਆ ਸੀ ਪਿੰਡੋਂ।
ਕੀ ਕਹਿਣ ਡੇ?